ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਇੱਕ ਸੋਸ਼ਲ ਮੀਡੀਆ ਤੇ ਖਬਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਇੱਕ ਫੈਕਟਰੀ ਮਾਲਕ ਵੱਲੋਂ ਲੇਡੀਜ਼ ਵਰਕਰਾਂ ਨੂੰ ਅ, ਚੋਰੀ ਦਾ ਐਲੀਗੇਸ਼ਨ ਲਗਾ ਕੇ ਜੋ ਕਾਲਾ ਮੂੰਹ ਕਰਕੇ ਮੁਹੱਲੇ 'ਚ ਘੁਮਾਇਆ ਜਾਂਦਾ ਵਾ, ਉਹਨਾਂ ਨੂੰ ਬੇਇੱਜ਼ਤ ਕੀਆ ਕੀਤਾ ਜਾਂਦਾ ਵਾ। ਉਹਨਾਂ ਦੇ ਹੱਕ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਦੀ ਟੀਮ ਖੜ੍ਹ ਗਈ ਆ ਕੇ, ਉਹਨਾਂ ਦੇ ਸਪੋਰਟ 'ਤੇ ਖੜ੍ਹੀ ਹੈ। ਗੱਲਬਾਤ ਕਰਾਉਂਦੇ ਤੁਹਾਡੀ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਕੀ ਮਾਮਲਾ ਸਾਰਾ।
ਹਾਂਜੀ ਸਰ, ਕੀ ਨਾਮ ਆ ਜੀ?
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਸਭ ਤੋਂ ਪਹਿਲਾਂ ਤਾਂ ਆਪ ਸਭ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ, ਡੀਡੀ ਵਾਲਿਆਂ ਦਾ ਔਰ ਡ੍ਰੀਮ ਬੇਗਮਪੁਰ ਚੈਨਲ ਤੋਂ, ਜਿਨ੍ਹਾਂ ਨੇ
ਥਾਣਾ ਬਸਤੀ ਵਿੱਚ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ ਵਾ?
ਮਾਮਲਾ ਇਸ ਤਰ੍ਹਾਂ ਜੀ, ਕੱਲ ਬਹਾਦਰ ਕੇ ਰੋਡ ਤੇ ਇੱਕ ਨੌਜਵਾਨ ਲੜਕੀਆਂ ਔਰ ਉਹਨਾਂ ਦੀ ਮਾਤਾ ਜੀ, ਪੂਰੇ ਪਰਿਵਾਰ ਨੂੰ ਫੈਕਟਰੀ ਦੇ ਮਾਲਕ ਨੇ, ਧਨਾਟ ਨੇ ਉਹਨਾਂ ਤੇ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਦਾ ਮੂੰਹ ਕਾਲਾ ਕਰਕੇ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਘੁਮਾਇਆ ਗਿਆ। ਔਰ ਅਸੀਂ ਉਸ ਰੋਸ ਦੇ ਵਿੱਚ ਕਿ ਨਾਰੀ ਦਾ ਜਿਹੜਾ ਅਪਮਾਨ ਹੈ, ਦੇਸ਼ ਦੇ ਅੰਦਰ ਨਾਅਰਾ ਲਗਾਇਆ ਜਾਂਦਾ ਵੀ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਅੱਜ ਇਹ ਸਰਕਾਰ ਸੁੱਤੀ ਪਈ ਆ। ਜਿਨ੍ਹਾਂ ਨੌਜਵਾਨ ਲੜਕੀਆਂ ਦਾ ਅੱਜ ਕੈਰੀਅਰ ਹੀ ਖਰਾਬ ਕਰਕੇ ਰੱਖਤਾ, ਉਹਨਾਂ ਦਾ ਫਿਊਚਰ ਖਰਾਬ ਹੋ ਗਿਆ ਲੜਕੀਆਂ ਦਾ, ਔਰ ਉਸ ਫੈਕਟਰੀ ਦੇ ਮਾਲਕ ਵੱਲੋਂ ਕੋਈ ਵੀ ਜਿਹੜੀ ਆ ਚੋਰੀ ਦੀ ਕੰਪਲੇਂਟ ਥਾਣਾ ਬਸਤੀ ਜੋਧੇਵਾਲ ਨਹੀਂ ਕਰਵਾਈ ਗਈ। ਉਹਨਾਂ ਨੇ ਆਪਣਾ ਹੀ ਕਾਨੂੰਨ ਬਣਾ ਕੇ ਉਹ ਨੌਜਵਾਨ ਲੜਕੀਆਂ ਦਾ ਮੂੰਹ ਕਾਲਾ ਕਰਕੇ ਤੇ ਉਸ ਏਰੀਆ ਦੇ ਵਿੱਚ ਘੁਮਾਇਆ ਗਿਆ। ਇਸ ਰੋਸ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਦੋਂ ਉਹਨਾਂ ਨੇ ਇਹ ਵੀਡੀਓ ਦੇਖੀ ਤਾਂ ਇੱਕਦਮ ਉਹਨਾਂ ਨੇ ਰੋਸ ਪ੍ਰਗਟਾਉਂਦਿਆਂ ਹੋਇਆਂ ਫੈਕਟਰੀ ਦੇ ਮਾਲਕਾਂ ਤੇ ਤੁਰੰਤ ਪਰਚਾ ਦਰਜ ਕਰਾਉਣ ਵਾਸਤੇ ਜ਼ਿਲ੍ਹਾ ਲੁਧਿਆਣਾ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਸਟੇਟ ਦੇ ਜਨਰਲ ਸੈਕਟਰੀ ਮਾਨਯੋਗ ਸ਼੍ਰੀ ਬਲਵਿੰਦਰ ਸਿੰਘ ਬਿੱਟਾ ਜੀ, ਦਿਹਾਤੀ ਪ੍ਰਧਾਨ ਬੂਟਾ ਸਿੰਘ ਸੰਗੋਵਾਲ, ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਉਹ ਹਰਕਤ ਦੇ ਵਿੱਚ ਆਈ ਔਰ ਅਸੀਂ ਬਸਤੀ ਜੋਧੇਵਾਲ ਦਾ ਜਿਹੜਾ ਥਾਣਾ ਆ, ਅਸੀਂ ਉਹਦੇ ਇੰਚਾਰਜ ਸਾਹਿਬ ਮਾਨਯੋਗ ਐਸਐਚਓ ਸਾਹਿਬ ਨੂੰ ਅਸੀਂ ਮਿਲੇ ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਮੁਕੱਦਮਾ ਦਰਜ ਕਰਤਾ। ਉਹਨਾਂ ਨੇ ਕਿਹਾ ਵੀ ਮੁਕੱਦਮਾ ਅਸੀਂ ਦਰਜ ਕਰ ਲਿਆ ਆ। ਅਸੀਂ ਉਹਨਾਂ ਤੇ ਦਬਾਅ ਬਣਾਇਆ ਵੀ ਜਿਹੜਾ ਮਾਲਕ ਆ, ਕਿਉਂਕਿ ਮਾਲਕ ਨੇ ਮਾਲਕ ਦੀ ਚੋਰੀ ਹੋਈ, ਮਾਲਕ ਦੀ ਚੋਰੀ ਤੋਂ ਬਾਅਦ ਉਹਨੇ ਵਰਕਰਾਂ ਨੂੰ ਹੀ ਕੁੱਟਮਾਰ ਕੀਤੀ ਔਰ ਵਰਕਰਾਂ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਵਾ ਕੇ ਅੰਦਰ ਕਰਵਾਤਾ, ਮਾਲਕ ਤਾਂ ਫ੍ਰੀ ਬੈਠਾ। ਇਸ ਕਰਕੇ ਅਸੀਂ ਬਹੁਜਨ ਸਮਾਜ ਪਾਰਟੀ ਦੀ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹ ਮੰਗ ਕਰਦੀ ਆ ਕਿ ਜਿਹੜਾ ਫੈਕਟਰੀ ਦਾ ਧਨਾਢ ਮਾਲਕ ਆ, ਬੇਗੁਨਾਹ ਹੋ ਕੇ ਅੱਜ ਉਹ ਬਾਹਰ ਬੈਠਾ, ਤੁਰੰਤ ਜਿਹੜਾ ਹੈਗਾ ਐਸਐਚਓ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਅਰੈਸਟ ਪਾ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਬਹੁਜਨ ਜਿਹੜੀ ਸਮਾਜ ਪਾਰਟੀ ਆ ਉਹ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਨਸਾਫ ਦਿਵਾਉਣ ਵਾਸਤੇ ਖੜੀ ਆ।
ਅ, ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਸੀ ਕਿ ਕੁਝ ਲੜਕੀ ਦਾ ਵਿਆਹ ਵਗੈਰਾ ਵੀ ਰੱਖਿਆ ਸੀ ਉਹਨਾਂ ਨੇ।
ਬਿਲਕੁਲ ਜੀ, ਜਾਣਕਾਰ ਸੂਤਰਾਂ ਤੋਂ ਪਤਾ ਲੱਗਦਾ ਵੀ ਇੱਕ ਲੜਕੀ ਜਿਹੜੀ ਹੈਗੀ ਆ ਉਹਨਾਂ ਚੋਂ ਵੱਡੀ ਭੈਣ ਦੋਨਾਂ ਭੈਣਾਂ ਚੋਂ, ਉਸ ਲੜਕੀ ਦਾ ਥੋੜੇ ਸਮੇਂ ਬਾਅਦ ਹੀ ਜਿਹੜਾ ਵਿਆਹ ਰੱਖਿਆ ਗਿਆ ਔਰ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਉਹਦਾ ਵਿਆਹ ਤਾਂ ਹੁਣ ਟੁੱਟੇਗਾ, ਉਹਦਾ ਕੈਰੀਅਰ ਵੀ ਜਿਹੜਾ ਹੈਗਾ ਉਹ ਖਤਮ ਹੋ ਜਾਵੇਗਾ ਲੜਕੀ ਦਾ।
ਕੀ ਲੱਗਦਾ ਆਪਣੀ ਪੰਜਾਬ ਦੀ ਧੀਆਂ ਦੀ ਇਸ ਤਰ੍ਹਾਂ ਇੱਜ਼ਤ ਖਰਾਬ ਕਰਨਾ ਸਹੀ ਹੈ ਕਿ ਗਲਤ?
ਮੈਂ ਪਹਿਲਾਂ ਦੱਸਿਆ ਕਿ ਸੈਂਟਰ ਸਰਕਾਰ ਵੱਲੋਂ ਮਾਨਯੋਗ ਮੋਦੀ ਜੀ ਵੱਲੋਂ ਇਹ ਨਾਰਾ ਸੀਗਾ ਬੇਟੀ ਬਚਾਓ ਬੇਟੀ ਪੜਾਓ, ਤੇ ਅੱਜ ਬੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਮੁਹੱਲਿਆਂ ਗਲੀਆਂ ਦੇ ਵਿੱਚ ਕਾਲਾ ਮੂੰਹ ਕਰਕੇ ਫੇਰਿਆ ਜਾਂਦਾ। ਐਡਮਿਨਿਸਟ੍ਰੇਸ਼ਨ ਕਿੱਥੇ ਆ, ਲਾਅ ਐਂਡ ਆਰਡਰ ਕਿੱਥੇ ਆ? ਸਰਕਾਰਾਂ ਸੁੱਤੀਆਂ ਪਈਆਂ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਆ।
ਤੇ ਹੁਣ ਥਾਣਾ ਬਸਤੀ ਦੇ ਵਿੱਚ ਖੜੇ ਹੋ, ਮੰਗ ਕੀ ਹੈ?
ਅਸੀਂ ਮੰਗ ਕਰਦੇ ਆ ਵੀ ਮਾਲਕ ਜਿਹੜਾ ਆ, ਮਾਲਕ ਨੇ ਨੌਕਰਾਂ ਨੂੰ ਕੁੱਟਿਆ, ਨੌਕਰਾਂ ਨੂੰ ਕੁੱਟਣ ਤੋਂ ਬਾਅਦ ਨੌਕਰ ਹੀ ਅੰਦਰ ਕਰਾਤੇ ਉਹਨੇ। ਇਹਦਾ ਮਤਲਬ ਨੌਕਰਾਂ ਤੇ ਹੀ ਇਲਜ਼ਾਮ ਲਾਇਆ, ਨੌਕਰ ਹੀ ਅੱਜ ਜੇਲ੍ਹ ਥਾਣੇ 'ਚ ਬੈਠੇ ਆ। ਅਸੀਂ ਚਾਹੁੰਦੇ ਵੀ ਮਾਲਕ ਜਿਹੜਾ ਹੈਗਾ ਇਮੀਡੀਏਟਲੀ ਉੱਤੇ ਅਰੈਸਟ ਪਾ ਕੇ ਉਹਨੂੰ ਜਿਹੜਾ ਹੈਗਾ ਹਵਾਲਾ 'ਚ ਬੰਦ ਕੀਤਾ ਜਾਵੇ।
ਤੁਸੀਂ ਬੋਲ। ਮੈਂ Balwinder Singh Bitta, state general secretary, Bahujan Samaj party Punjab. ਸਾਡੇ ਧਿਆਨ 'ਚ ਜਦੋਂ ਗੱਲ ਆਈ, ਧਿਆਨ 'ਚ ਮੇਰੇ ਗੱਲ ਆਈ, ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਜਦੋਂ ਰਾਤੀ ਸਾਢੇ ਗਿਆਰਾਂ ਵਜੇ ਮੈਨੂੰ ਫੋਨ ਕਰਕੇ ਦੱਸੀ ਸਾਰੀ ਗੱਲ, ਉਦ ਤੱਕ ਮੇਰੀ ਨੌਲੇਜ ਦੇ ਵਿੱਚ ਇਹ ਗੱਲ ਬਿਲਕੁਲ ਨਹੀਂ ਸੀ। ਜਦੋਂ ਮੇਰੇ ਨੌਲੇਜ 'ਚ ਆਈ, ਉਸੇ ਵੇਲੇ ਮੈਂ ਆਪਣੇ ਜ਼ਿਲ੍ਹੇ ਦੀ ਟੀਮ ਨਾਲ, ਸਮੁੱਚੀ ਲੀਡਰਸ਼ਿਪ ਨਾਲ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਅਸੀਂ ਅੱਜ ਬਸਤੀ ਜੋਧੇਵਾਲ ਥਾਣੇ ਦੇ ਵਿੱਚ ਆਏ, ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ ਔਰ ਉੱਚ ਅਧਿਕਾਰੀਆਂ ਨਾਲ ਵੀ ਫੋਨ ਤੇ ਗੱਲ ਹੋਈ ਔਰ ਉਹਨਾਂ ਨੇ ਕਿਹਾ ਵੀ ਐਫ ਆਈ ਆਰ ਆ ਜਿਹੜੀ ਉਹ ਦਰਜ ਕਰ ਦਿੱਤੀ ਗਈ ਆ ਔਰ ਦੋ ਬੰਦੇ ਜਿਹੜੇ ਅਸੀਂ ਫੜ ਲਏ ਆ, ਜਿਹੜੇ ਸੀਸੀ ਕੈਮਰੇ ਦੀ ਉਹਦੇ ਵਿੱਚ ਆਏ ਆ, ਇੱਕ ਮੈਨੇਜਰ ਜਿਹੜਾ ਫੈਕਟਰੀ ਦਾ ਮੈਨੇਜਰ ਆ ਤੇ ਇੱਕ ਹੋਰ ਉਹਨਾਂ ਦਾ ਕਰਿੰਦਾ ਉਹ ਫੜਿਆ, ਤੇ ਜਿਹੜਾ ਮਾਲਕ ਹੈ, ਮਾਲਕ ਫਰਾਰ ਹੈ। ਮੈਂ ਇੱਥੇ ਇਹ ਗੱਲ ਮੈਂ ਸਮਝਦਾ ਵੀ ਇੱਥੇ ਜਿਹੜਾ ਮਾਲਕ ਫਰਾਰ ਹੈ, ਜਦੋਂ ਮੌਕੇ ਤੇ ਪੁਲਿਸ ਉਸ ਵੇਲੇ ਪਹੁੰਚੀ ਆ ਤੇ ਮੌਕੇ ਤੇ ਮਾਲਕ ਮੌਜੂਦ ਸੀਗਾ, ਤੇ ਮੌਕੇ ਤੋਂ ਮਾਲਕ ਕਿੱਦਾਂ ਭੱਜ ਗਿਆ? ਇੱਥੇ ਕੋਈ ਨਾ ਕੋਈ ਇਦਾਂ ਦੀ ਗੱਲ ਹੈ ਜਿਹੜੀ ਜਿਹੜੀ ਸ਼ੱਕ ਦੇ ਦਾਇਰੇ ਦੇ ਵਿੱਚ ਹੈ ਵੀ ਸ਼ਾਇਦ ਉਹ ਉਹਦੇ ਉਹਦੇ ਤੇ ਉਹਦੀ ਪਿੱਠ ਤੇ ਸਰਕਾਰ ਹੋਵੇ, ਸਰਕਾਰ ਦੇ ਨੁਮਾਇੰਦੇ ਹੋਣ। ਇਸ ਕਰਕੇ ਜਿੱਥੇ ਮੈਂ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਪੂਰਨ ਤੌਰ ਤੇ ਮੰਗ ਕਰਦਾ ਵੀ ਜਿਹੜਾ ਮਾਲਕ ਹੈ, ਫੈਕਟਰੀ ਦਾ ਮਾਲਕ ਹੈ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨੂੰ ਸਲਾਖਾਂ ਦੇ ਅੰਦਰ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਭ ਤੋਂ ਪਹਿਲਾਂ ਔਰਤ ਨੂੰ ਮਾਣ ਸਤਿਕਾਰ ਦਿੱਤਾ, ਔਰਤ ਨੂੰ ਮਾਣ ਸਤਿਕਾਰ ਦਿੱਤਾ। ਇਸ ਕਰਕੇ ਅਸੀਂ ਔਰਤ ਦਾ ਮਾਨ ਸਨਮਾਨ ਬਰਕਰਾਰ ਕਰਾਉਣ ਦੇ ਲਈ ਅੱਜ ਬਹੁਜਨ ਸਮਾਜ ਪਾਰਟੀ ਮੈਦਾਨ ਦੇ ਵਿੱਚ ਹੈ ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਔਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੋਂ ਔਰ ਜਿਹੜੀ ਮਹਿਲਾ ਸੋਸ਼ਲ ਕਮਿਸ਼ਨ ਹੈ ਉਹ ਤੋਂ, ਇਹਨਾਂ ਤੋਂ ਸਾਰਿਆਂ ਤੋਂ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਔਰ ਇਹਨੂੰ ਇਨਸਾਫ ਦਿੱਤਾ ਜਾਵੇ ਔਰ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਇਹ ਪੀੜਤ ਪਰਿਵਾਰ ਦੇ ਨਾਲ ਖੜੀ ਹੈ।
ਲੜਕੇ ਦੀ ਕੋਈ ਜਾਣਕਾਰੀ ਕੋਈ ਸਾਹਮਣੇ ਆਈ ਹੈ, ਕਿੰਨੀ ਕੁ ਉਮਰ ਸੀਗੀ ਲੜਕੇ ਦੀ ਜਿਨ੍ਹਾਂ ਦੇ ਮੂੰਹ ਕਾਲੇ ਵਗੈਰਾ ਕਰ?
ਲੜਕੀਆਂ ਦੀ ਉਮਰ ਉਹਨਾਂ ਦੀ ਵੀਡੀਓ ਦੇਖਣ ਤੋਂ ਅੰਦਾਜ਼ਾ ਇਹ ਲੱਗਦਾ ਵੀ ਪੰਦਰਾਂ ਤੋਂ ਸੋਲਾਂ ਸਾਲ ਦੇ ਦੇ ਇਰਦ ਗਿਰਦ ਹੀ ਹੈਗੀ ਆ, ਇਹਨਾਂ ਤੋਂ ਵੱਧ ਵੀ ਹੋ ਸਕਦੀ ਸਾਲ ਘੱਟ ਜਾਣੀ ਕਿ।
ਜੇ ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਅਗਰ ਜਿਸ ਤਰ੍ਹਾਂ ਫੈਕਟਰੀ ਮਾਲਕ ਵੱਲੋਂ ਇਹ ਰੱਖੀਆਂ ਗਈਆਂ ਨੇ, ਨਾਬਾਲਗ ਤਾਂ ਵੈਸੇ ਵੀ ਕੰਮ ਦੇ ਵਿੱਚ ਲੇਬਰ ਨਹੀਂ ਰੱਖ ਸਕਦੇ ਮਾਲਕ ਤਾਂ ਵੈਸੇ ਵੀ।
ਹਾਂ, ਜਿੱਥੇ ਇਹ ਵੀ ਗੱਲ ਆਉਂਦੀ ਹੈ ਜੇ ਉਹ ਬਾਲ ਲੇਬਰ ਅਧਿਕਾਰ ਦੇ ਤਹਿਤ ਉਹ ਨਹੀਂ ਰੱਖ ਸਕਦੇ, ਠੀਕ ਹੈ ਨਾ, ਅਸੀਂ ਮਹਿਲਾ ਕਮਿਸ਼ਨ ਤੋਂ ਇਹ ਵੀ ਮੰਗ ਕਰਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਤੋਂ ਵੀ ਇਹਦੀ ਵੀ ਇਨਕੁਆਇਰੀ ਕੀਤੀ ਜਾਵੇ, ਜੇ ਜਿੰਨੀਆਂ ਵੀ ਧਾਰਾ ਇਹਦੇ ਤਹਿਤ ਲੱਗਦੀਆਂ ਉਹ ਫੈਕਟਰੀ ਦੇ ਮਾਲਕ ਤੇ ਉਹ ਉਹ ਲਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਹ ਮੰਗ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਆ ਜੀ। ਮੈਂ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਡੀਡੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ। ਔਰ ਜਿਹੜੀ ਇਹ ਘਟਨਾ ਵਾਪਰੀ ਆ, ਇਹ ਜਦੋਂ ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੌਰਨ ਫੋਨ ਕੀਤਾ ਔਰ ਉਹਨਾਂ ਨੇ ਕਿਹਾ ਵੀ ਇਸ ਤੇ ਐਕਸ਼ਨ ਲਿਆ ਜਾਵੇ। ਤਾਂ ਅੱਜ ਸਾਡੀ ਪੂਰੀ ਲੀਡਰਸ਼ਿਪ ਲੁਧਿਆਣੇ ਜ਼ਿਲ੍ਹੇ ਦੀ ਇਹ ਆਪਣੇ ਥਾਣੇ ਦੇ ਸਾਹਮਣੇ ਮੌਜੂਦ ਆ ਔਰ ਉਹਨਾਂ ਬੇਟੀਆਂ ਨੂੰ ਇਨਸਾਫ ਦਿਵਾਉਣ ਲਈ, ਕਿਉਂਕਿ ਇਹ ਬਹੁਜਨ ਸਮਾਜ ਪਾਰਟੀ ਦਾ ਨਾਰਾ ਹੈ ਕਿ ਨਾਰੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਇਸ ਕਰਕੇ ਅਸੀਂ ਉਹਨਾਂ ਨੂੰ ਮਾਨ ਸਨਮਾਨ ਦਿਵਾਉਣਾ ਔਰ ਨਾਲ ਇਹ ਵੀ ਅਸੀਂ ਅਪੀਲ ਕਰਦੇ ਹਾਂ ਕਿ ਹਰ ਇੱਕ ਫੈਕਟਰੀ ਦੇ ਅੰਦਰ ਜਾ ਕੇ ਇਹ ਪ੍ਰਸ਼ਾਸਨ ਨੂੰ ਇੱਥੇ ਦੇ ਨੂੰ ਅਸੀਂ ਬੇਨਤੀ ਕਰਦੇ ਹਾਂ ਇਹ ਬਈ ਹਰ ਇੱਕ ਫੈਕਟਰੀ ਦੇ ਅੰਦਰ ਜਾ ਕੇ ਇਹ ਦੇਖਿਆ ਜਾਵੇ ਵੀ ਜਿਹੜੇ ਇਹ ਇੰਡਸਟਰੀ ਏਰੀਏ ਵਾਲੇ ਨਾਬਾਲਗ ਬੱਚਿਆਂ ਤੋਂ ਕੰਮ ਕਰਵਾਉਂਦੇ ਨੇ, ਜਾਂ ਉਹਨਾਂ ਦਾ ਫੰਡ ਕੱਟਦੇ ਆ ਜਾਂ ਨਹੀਂ ਕੱਟਦੇ, ਕਿੰਨਾ ਕੱਟਦੇ ਆ ਕਿੰਨਾ ਨਹੀਂ ਕੱਟਦੇ। ਕਈ ਫੈਕਟਰੀਆਂ ਦੇ ਵਿੱਚ ਇਹ ਧੱਕੇ ਹੋ ਰਹੇ ਨੇ ਕਿ ਜਿਨ੍ਹਾਂ ਦਾ ਫੰਡ ਕੱਟਿਆ ਜਾਂਦਾ ਲੇਕਿਨ ਅੱਗੇ ਨਹੀਂ ਜਾਂਦਾ, ਜਾਂ ਘੱਟ ਕੱਟਿਆ ਜਾਂਦਾ ਜਾਂ ਵੱਧ ਕੱਟਿਆ ਜਾਂਦਾ, ਇਸ ਤੇ ਗੌਰ ਕੀਤੀ ਜਾਵੇ। ਔਰ ਪ੍ਰਦੂਸ਼ਣ ਬੋਰਡ ਦੀ ਉਹ ਵੀ ਅਸੀਂ ਕਹਿੰਦੇ ਆ ਵੀ ਫੈਕਟਰੀਆਂ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਵੇ। ਜਿਸ ਤਰ੍ਹਾਂ ਗੰਦੇ ਨਾਲੇ ਦੀ ਗੱਲ ਚੱਲੀ ਆ ਪ੍ਰਦੂਸ਼ਣ ਦੀ, ਵੀ ਪੂਰੇ ਲੁਧਿਆਣੇ ਦੇ ਵਿੱਚ ਇਸ ਨਾਲੇ ਰਾਹੀਂ ਬਹੁਤ ਬਿਮਾਰੀਆਂ ਫੈਲਦੀਆਂ ਔਰ ਪਤਾ ਨਹੀਂ ਕਿੰਨੇ ਕੁ ਕਰੋੜ ਰੁਪਈਆ ਇਸ ਦਾ ਆ ਗਿਆ ਲੇਕਿਨ ਉਹ ਲੱਗਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਬਈ ਬਹੁਜਨ ਸਮਾਜ ਪਾਰਟੀ ਆ ਜਿਹੜੀ ਇਹ ਨਾਰੀ ਦੇ ਸਨਮਾਨ ਵਿੱਚ ਆ, ਬਾਬਾ ਸਾਹਿਬ ਨੇ ਵੀ ਨਾਰੀ ਨੂੰ ਸਨਮਾਨ ਦਿੱਤਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਮਾਲਕ ਦੇ ਉੱਤੇ ਪਰਚਾ ਕੀਤਾ ਜਾਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸਤੀ ਥਾਣੇ ਦੇ ਬਾਹਰ ਬਹੁਜਨ ਸਮਾਜ ਪਾਰਟੀ ਦੀ ਅ, ਟੀਮ ਖੜੀ ਆ ਔਰ ਪੂਰਬੀ ਵਿਧਾਨ ਸਭਾ ਦੇ ਇੰਚਾਰਜ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਆ ਕਿ ਸਰਕਾਰ ਫੈਕਟਰੀਆਂ ਦੇ ਵਿੱਚ ਜਾ ਕੇ ਸਰਵੇ ਕਰੇ ਵੀ ਕਿੰਨੇ ਕੱਚੇ ਤੇ ਕਿੰਨੇ ਪੱਕੇ, ਕਿੰਨੇ ਪੰਜਾਬੀ, ਕਿੰਨੇ ਪ੍ਰਵਾਸੀ।
ਆ ਪੂਰਬੀ ਵਿਧਾਨ ਸਭਾ ਦਾ ਮਾਮਲਾ ਹੈ।
ਇਹ ਸਰਕਾਰ ਫੈਕਟਰੀ ਸ਼ਾਹੀ ਜਿਹੜੀ ਹੈਗੀ ਉਹ ਧੱਕਾ ਕਰ ਰਹੀ ਆ ਵਰਕਰਾਂ ਦੇ ਨਾਲ ਔਰ ਵਰਕਰਾਂ ਦਾ ਵੱਡੇ ਲੈਵਲ ਤੇ ਸ਼ੋਸ਼ਣ ਕਰ ਰਹੀ ਹੈ। ਇਹ ਜਿਹੜੀ ਘਟਨਾ ਹੋਈ ਹੈ, ਇਹ ਘਟਨਾ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਹੈ ਔਰ ਬਹੁਜਨ ਸਮਾਜ ਪਾਰਟੀ ਇਹਨੂੰ ਹਲਕੇ 'ਚ ਨਹੀਂ ਲਏਗੀ। ਬਹੁਜਨ ਸਮਾਜ ਪਾਰਟੀ ਅਗਰ ਲੋੜ ਪਈ ਤਾਂ ਇਹਦੇ ਲਈ ਅੰਦੋਲਨ ਵੀ ਸ਼ੁਰੂ ਕਰੇਗੀ ਪੰਜਾਬ ਦੇ ਅੰਦਰ, ਖਾਸ ਕਰਕੇ ਲੁਧਿਆਣੇ ਦੇ ਅੰਦਰ। ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇਹਦੇ ਤੇ ਸਖਤ ਐਕਸ਼ਨ ਲਿੱਤਾ ਜਾਵੇ। ਅਗਰ ਪੁਲਿਸ ਪ੍ਰਸ਼ਾਸਨ ਇਹ 'ਚ ਕੋਈ ਢਿੱਲ ਵਰਤਦਾ ਆ ਤੇ ਫਿਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਅਸੀਂ ਕੋਈ ਨਾ ਕੋਈ ਐਸਾ ਅ, ਅੰਦੋਲਨ ਦੀ ਤਿਆਰੀ ਕਰਾਂਗੇ, ਕਿਉਂਕਿ ਥਾਣਿਆਂ ਦਾ ਵੀ ਜਿਹੜਾ ਹਾਲ ਉਹ ਕੋਈ ਜ਼ਿਆਦਾ ਵਧੀਆ ਨਹੀਂ ਹੈਗਾ। ਔਰ ਤੁਸੀਂ ਲੁਧਿਆਣੇ ਵਿੱਚ ਹਰ ਰੋਜ਼ ਤੁਸੀਂ ਦੇਖਦੇ ਹੋ ਮੋਟਰਸਾਈਕਲ ਚੋਰੀ, ਲੁੱਟ ਖੋਹ, ਚੋਰੀਆਂ, ਵਾਰਦਾਤਾਂ, ਇੰਨੇ ਕੁ ਮੰਨ ਲਓ ਗੈਂਗ ਬਣ ਗਏ ਆ ਕਿ ਸਮਝ ਤੋਂ ਬਾਹਰ ਆ ਕਿ ਲੁਧਿਆਣੇ ਦਾ ਬਣੇਗਾ ਕੀ। ਇਸ ਕਰਕੇ ਔਰ ਖਾਸ ਕਰਕੇ ਸਰਕਾਰ ਦੀ ਇਹਨਾਂ ਗਰੋਹਾਂ ਨੂੰ ਸ਼ਹਿ ਆ ਔਰ ਇਹਨਾਂ ਤੇ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ। ਪੁਲਿਸ ਕਮਿਸ਼ਨਰ ਨੂੰ ਵੀ ਮੇਰੀ ਇਹ ਬੇਨਤੀ ਹੈ ਕਿ ਜਿੰਨਾ ਵੀ ਨਸ਼ਾ ਵਿਕ ਰਿਹਾ ਆ, ਮੇਰੀ ਪੂਰਬੀ ਵਿਧਾਨ ਸਭਾ ਦਾ ਤਾਂ ਸਭ ਤੋਂ ਜ਼ਿਆਦਾ ਮਾੜਾ ਹਾਲ ਆ, ਔਰ ਇਹ ਨਸ਼ਾ ਵੇਚਣ ਵਾਲੇ ਕੌਣ ਆ, ਇਹਨਾਂ ਤੇ ਲਗਾਮ ਲਗਾਈ ਜਾਵੇ। ਜੈ ਭੀਮ, ਜੈ ਭਾਰਤ।
ਸਰ, ਇੱਕ ਕੱਲ ਫੈਕਟਰੀ ਵਿੱਚ ਮਾਲਕ ਵੱਲੋਂ ਜਿਹੜੀ ਕਿ ਕੁੜੀਆਂ ਨੂੰ ਕਾਲੇ ਮੂੰਹ ਕਰਾ ਕੇ ਜਿਹੜਾ ਕਿ ਪਿੰਡ ਦੇ ਵਿੱਚ ਘੁਮਾਇਆ ਗਿਆ ਸੀ, ਕੀ ਮੈਟਰ ਕੀ ਹੈਗਾ ਤੇ ਕਾਰਵਾਈ ਕੀ ਕੀਤੀ ਗਈ ਸਰ ਉਹਦੇ ਵਿੱਚ?
ਇੱਕ ਜੀ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਤਿੰਨ ਲੜਕੀਆਂ, ਇੱਕ ਉਹਨਾਂ ਦੀ ਜਿਹੜੀ ਹੈ ਰਿਲੇਟਿਵ ਅਤੇ ਇੱਕ ਲੜਕਾ, ਉਹਨਾਂ ਦੇ ਮੂੰਹ ਕਾਲੇ ਕਰਕੇ ਗਲੀਆਂ ਵਿੱਚ ਘੁਮਾਉਣ ਸੰਬੰਧੀ ਇਹ ਵੀਡੀਓ ਸੀ। ਉਹਦੇ ਉੱਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪਹਿਲਾਂ ਤਾਂ ਏਰੀਆ ਜਿਹੜਾ ਉਹ ਆਇਡੈਂਟੀਫਾਈ ਕੀਤਾ। ਉਸ ਤੋਂ ਬਾਅਦ ਇਹ ਗੁਰੂਪ੍ਰੀਤ ਵਿਹਾਰ ਏਰੀਆ ਜਿਹੜਾ ਬਹਾਦਰ ਕੇ ਰੋਡ 'ਤੇ ਸਥਿਤ ਹੈ। ਇਹ ਜਿਹੜੀ ਫੈਕਟਰੀ ਹੈ, ਇਹ ਟਰੇਸ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਲੇਡੀਜ਼ ਗਾਰਮੈਂਟ ਆ ਜਿਹੜੇ ਉਹਦੀ ਉਹਦੀ ਫੈਕਟਰੀ ਹੈ, ਜਿੱਥੇ ਇਹ ਲੜਕੀਆਂ ਕੰਮ ਕਰਦੀਆਂ ਸੀ।
ਜੀ ਜੀ
ਇਹ ਉੱਥੇ ਪੰਜ ਕੁ ਮਹੀਨੇ ਤੋਂ ਕੰਮ ਕਰਦੀਆਂ ਸੀ। ਜਿਹੜੇ ਮਾਲਕ ਨੇ ਉਹਨਾਂ ਦੇ ਮੁਤਾਬਕ ਤਾਂ ਵੀ ਇਹਨਾਂ ਨੇ ਕੋਈ ਚੋਰੀ ਵਗੈਰਾ ਕੀਤੀ ਸੀ, ਬਟ ਇਹ ਹੈ ਕਿ ਮਾਲਕਾਂ ਨੇ ਸਾਡੇ ਕੋਲ ਕੋਈ ਰਿਟਨ ਕੰਪਲੇਂਟ ਜਾਂ ਕੋਈ ਇੱਦਾਂ ਦੀ ਕੋਈ ਇਨਫੋਰਮੇਸ਼ਨ ਸਾਨੂੰ ਦਿੱਤੀ ਨਹੀਂ ਹੈ।
ਜੀ
ਬਟ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਤਾ।
ਜੀ
ਉਹਨਾਂ ਦੇ ਜਿਹੜੇ ਮੂੰਹ ਕਾਲੇ ਕੀਤੇ ਗਏ ਲੜਕੀਆਂ ਦੇ ਅਤੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾ ਕੇ ਉਹਨਾਂ ਦੇ ਗਲ ਦੇ ਵਿੱਚ ਟੈਗ ਪਾਏ ਗਏ ਵੀ ਇਹਨਾਂ ਨੇ ਚੋਰੀ ਕੀਤੀ ਆ, ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਜਿਸ ਸੰਬੰਧ ਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਤਿੰਨ ਦੋਸ਼ੀ ਹੈ, ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ।
ਜੀ ਤੇ ਸਰ, ਇਸ ਮੈਟਰ ਵਿੱਚ ਕੋਈ ਲੜਕੀ ਦਾ ਕੋਈ ਵਿਆਹ ਵੀ ਰੱਖਿਆ ਗਿਆ ਸੀ, ਜਿਹੜੀ ਕੁੜੀਆਂ ਦੇ ਵਗੈਰਾ ਮੂੰਹ ਕਾਲੇ ਕੀਤੇ ਹੋਏ ਸੀ ਇਹਨਾਂ 'ਚ ਕੁਛ ਇੱਦਾਂ?
ਇਹ ਗੱਲ ਹਾਲੇ ਸਾਹਮਣੇ ਨਹੀਂ ਆਈ, ਸਾਡੀ ਤਫਤੀਸ਼ ਹਾਲੇ ਜਾਰੀ ਹੈ, ਫਿਰ ਇਹਦੇ ਬਾਰੇ ਦੱਸਾਂਗੇ ਜੀ ਬਾਅਦ ਵਿੱਚ।
ਜਿਹੜੇ ਮਾਲਕਾਂ ਵੱਲੋਂ ਕਹਿ ਰਹੇ ਚੋਰੀ ਕੀਤੀ ਗਈ, ਕੋਈ ਸਾਬਤ ਹੋਇਆ ਸਰ ਉਹਦਾ?
ਨਹੀਂ ਜੀ, ਸਾਡੇ ਕੋਲ ਇਹੋ ਜਿਹੀ ਕੋਈ ਚੀਜ਼ ਸਾਬਤ ਨਹੀਂ ਹੋਈ।
ਜਿਹੜੇ ਐਲੀਗੇਸ਼ਨ ਲਗਾ ਰਹੇ ਹੋ?
ਹਾਂਜੀ, ਉਹ ਉਹਨਾਂ ਦੇ ਐਲੀਗੇਸ਼ਨਾਂ ਮੁਤਾਬਕ ਹੀ ਹੈ।
ਚਲੋ ਠੀਕ ਹੈ ਸਰ, ਓਕੇ।
ਧੰਨਵਾਦ।